ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਦੁਖਦਾਇਕ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ। ਤਾਂ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਸਾਬਕਾ ਰਾਸ਼ਟਰਪਤੀ ਦੀਆਂ ਵੱਖ-ਵੱਖ ਦੇਸ਼ਾਂ ਵਿੱਚ ਖੂਬ ਚਰਚਾ ਹੋ ਰਹੀ ਹੈ ਤੇ ਉਹਨਾਂ ਦੇ ਕੰਮਕਾਰ ਨੂੰ ਲੈ ਕੇ ਅਕਸਰ ਹੁਣ ਜਿਹੜੇ ਆ ਚਰਚਾ ਛਿੜੀ ਹੋਈ ਹੈ। ਤਾਂ ਜੋ ਬਾਈਡਨ, ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ। ਤਾਂ ਜੋ ਬਾਈਡਨ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਹੋਏ ਨੇ ਤੇ ਉਹਨਾਂ ਦੇ ਇਸ ਬਿਮਾਰੀ ਜਿਹੜੀ ਇਹ ਬਿਮਾਰੀ ਹੈ ਜਿਹੜੀ ਉਹ ਹੱਡੀਆਂ ਤੱਕ ਪਹੁੰਚ ਚੁੱਕੀ ਹੈ। ਹਾਲਾਂਕਿ ਇਲਾਜ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਪਰ ਉਧਰ ਜੇਕਰ ਦੇਖਿਆ ਜਾਵੇ ਕਿ ਸਥਿਤੀ ਜਿਹੜੀ ਆ ਉਹ ਜ਼ਰੂਰ ਚਿੰਤਾਜਨਕ ਬਣੀ ਹੈ, ਜਿਸ ਦੇ ਚੱਲਦਿਆਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਉਹਨਾਂ ਦੇ ਸਿਹਤਯਾਬੀ ਨੂੰ ਲੈ ਕੇ ਜਿਹੜੀ ਆ ਉਹ ਜਲਦੀ ਉਮੀਦ ਜਤਾਈ ਹੈ ਤੇ ਦੁੱਖ ਜ਼ਾਹਰ ਕੀਤਾ ਹੈ ਕਿ ਉਹਨਾਂ ਦੇ ਸਾਥੀ ਸਾਬਕਾ ਰਾਸ਼ਟਰਪਤੀ ਜਿਹੜੇ ਆ ਜੋ ਬਾਈਡਨ, ਉਹਨਾਂ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ, ਜਿਸ ਦੇ ਲਈ ਉਹ ਦੁੱਖ ਜ਼ਾਹਰ ਕਰਦੇ ਨੇ ਤੇ ਜਲਦੀ ਉਮੀਦ ਕਰਦੇ ਨੇ ਕਿ ਉਹ ਠੀਕ ਹੋ ਜਾਣਗੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜੋ ਬਾਈਡਨ ਦਾ ਜੋ ਕਾਰਜਕਾਲ ਰਿਹਾ, ਉਸ ਦੇ ਚੱਲਦਿਆਂ ਉਹਨਾਂ ਦੀ ਜਿਹੜੀ ਛਵੀ ਹੈ ਇੱਕ ਅਹਿਮ ਜਿਹੜੀ ਛਵੀ ਬਣ ਚੁੱਕੀ ਹੈ। ਤੇ ਉੱਥੇ ਹੀ ਜੇਕਰ ਹੁਣ ਦੀ ਗੱਲ ਕਰੀਏ ਤਾਂ ਇਸ ਸਮੇਂ ਉਹਨਾਂ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ, ਜਿਸ ਦੇ ਚੱਲਦਿਆਂ ਬੜੀ ਚਿੰਤਾਜਨਕ ਸਥਿਤੀ ਹੈ ਜਿਹੜੀ ਪੈਦਾ ਹੋ ਚੁੱਕੀ ਹੈ। ਤੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਜਿਹੜੇ ਆ ਉਹਨਾਂ ਦੇ ਸਿਹਤਯਾਬੀ ਦੇ ਲਈ ਜਿਹੜੀ ਉਮੀਦ ਜਤਾਈ ਹੈ ਕਿ ਜਲਦੀ ਹੀ ਉਹ ਠੀਕ ਹੋਣਗੇ ਅਤੇ ਉਹਨਾਂ ਨੇ ਦੁੱਖ ਵੀ ਜ਼ਾਹਰ ਕੀਤਾ ਕਿ ਉਹਨਾਂ ਨੂੰ ਡੂੰਘੀ ਜਿਹੜੇ ਆ ਸੱਟ ਵੱਜੀ ਹੈ ਜਾਂ ਡੂੰਘਾ ਦੁੱਖ ਹੋਇਆ ਹੈ ਕਿ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਨੇ। ਤਾਂ ਪ੍ਰੋਸਟੇਟ ਕੈਂਸਰ ਦਾ ਸ਼ਿਕਾਰ ਹੋਏ ਨੇ ਜੋ ਬਾਈਡਨ, ਜੋ ਕਿ ਉਹਨਾਂ ਦੇ ਹੱਡੀਆਂ ਤੱਕ ਪਹੁੰਚ ਚੁੱਕਿਆ ਹੈ ਤੇ ਇਸ ਦੇ ਚੱਲਦਿਆਂ ਇੱਕ ਚਿੰਤਾ ਵਾਲੀ ਸਥਿਤੀ ਹੈ ਜਿਹੜੀ ਬਣ ਚੁੱਕੀ ਹੈ। ਤੇ ਉਮੀਦ ਹੈ ਜਿਹੜੀ ਆ ਉਹ ਹੁਣ ਜਗਾਈਆਂ ਜਾ ਰਹੀਆਂ ਜਾਂ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਹੀ ਜੋ ਬਾਈਡਨ ਸਿਹਤਯਾਬ ਹੋਣ, ਜਲਦ ਹੀ ਉਹਨਾਂ ਦੀ ਸਿਹਤ ਠੀਕ ਹੋਵੇ।